307 ਤਾਂ ਉਦੋਂ ਲੱਗਦੀ ਜਦੋਂ ਵੱਢਿਆ ਪਿਆ ਹੋਵੇ ਬੰਦਾ, ਜਦੋਂ ਅੱਧਾ ਮਰਨ ਵਾਲਾ ਹੋਵੇ ਬੰਦਾ, ਉਹਨੂੰ ਝਰੀਟ ਨਹੀਂ ਆਈ ਹੈ, ਉਹ 5 ਕਿਲੋਮੀਟਰ ਪਿੱਛੋਂ ਮੁੜ ਗਿਆ। ਇਹਦਾ ਮਤਲਬ ਜੋ ਮਰਜ਼ੀ ਝਰੀਟੀ ਚੱਲੋ ਹੈ। ਇਹ ਸਾਲੀ ਕਾਹਦੀ ਡੈਮੋਕ੍ਰੇਸੀ ਨੂੰ ਕਹਿੰਦੇ? ਕਹਿਣਗੇ ਨਾ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ, ਸਭ ਤੋਂ ਵੱਡਾ ਝੂਠ ਸਾਲਾ ਇਹ। ਇਹ ਪੰਜਾਬ ਦੇ ਗੱਦਾਰ ਆ ਜਿਹੜੇ ਜਿੰਨੇ ਅਫਸਰਾਂ ਨੇ ਪਰਚਾ ਦਰਜ ਕੀਤਾ, ਇਹ ਪੰਜਾਬ ਦੇ ਗੱਦਾਰ ਆ, ਪੰਜਾਬ ਨਾਲ ਗੱਦਾਰੀ ਕਰ ਰਹੇ ਅੱਜ ਲੋਕ। ਰਾਣਾ ਸੋਢੀ, ਰਾਜਾ ਅਮਰਿੰਦਰ, ਢੀਂਡਸਾ ਅੱਜ ਪੰਜਾਬ ਦੇ ਗੱਦਾਰ ਲੋਕ ਹੈ। ਅੱਜ ਨੰਗੀ ਚਿੱਟੀ ਗੱਦਾਰੀ ਹੋ ਰਹੀ ਹੈ, ਪੰਜਾਬ ਨੂੰ ਮਾਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਉਹ ਸਾਡੇ ਪਿੰਡਾਂ ਵਾਲਾ 307 ਨਹੀਂ ਹੈ, ਪ੍ਰਧਾਨ ਮੰਤਰੀ ਨੂੰ ਮਾਰਨ ਦੀ 307 ਹੈ। ਇਹ ਜਿਹੜੀ 307 ਹੈ, ਜਿਹੜਾ ਬੰਦਾ ਇਹਦੇ ਚ ਅੰਦਰ ਚਲੇ ਗਿਆ ਉਹ ਬਾਹਰ ਨਹੀਂ ਆਉਣਾ ਹੈ। ਜ਼ਮਾਨਤਾਂ ਜਮੂਨਤਾਂ ਨੂੰ ਭੁੱਲ ਜਾਓ। ਮੈਂ ਉਹਨਾਂ ਵੀਰਾਂ ਨੂੰ ਵੀ ਅਪੀਲ ਕਰਦਾ ਜਿਨ੍ਹਾਂ ਤੇ ਪਰਚਾ ਦਰਜ ਹੈ, ਉਹ ਪੇਸ਼ ਨਾ ਹੋਣ। ਜੇ ਕੇਸ ਪੈਣ ਲੱਗ ਗਏ, ਐਡੀਆਂ ਐਡੀਆਂ ਵੱਡੇ ਕੇਸਾਂ 'ਚ ਸਾਡੇ ਬੰਦੇ ਫਸਣ ਲੱਗ ਗਏ, ਇੱਥੇ ਕਿਸੇ ਨੇ ਲੜਾਈ ਨਹੀਂ ਲੜਨੀ ਹੈ। ਛੱਪਾ ਪੈ ਜੂ ਸਾਡੇ ਤੇ ਛੱਪਾ, ਇਹ ਛੱਪਾ ਤੋੜਨਾ ਅੱਜ। ਇਹ ਸ਼ੰਭੂ ਤੇ ਉਸ ਮੋਰਚੇ ਨਾਲੋਂ ਕਿਤੇ ਵੱਡਾ ਮੋਰਚਾ। ਅਸੀਂ ਕਿਰਤੀ ਕਿਸਾਨ ਯੂਨੀਅਨ ਸਾਰਾ ਜ਼ੋਰ ਲਾ ਦਿਆਂਗੇ। ਫਿਰੋਜ਼ਪੁਰ ਜ਼ਿਲ੍ਹੇ ਦੇ ਐਸਐਸਪੀਆਂ ਨੂੰ ਘੇਰਨਾ, ਇੱਥੋਂ ਦੇ ਡੀਸੀਆਂ ਨੂੰ ਘੇਰਨਾ, ਸਾਰੇ ਪੰਜਾਬ 'ਚ ਬੰਦ ਕਰਾਉਣਾ, ਜਿੱਥੋਂ ਤੱਕ ਵੀ ਅੰਦੋਲਨ ਜਾ ਸਕਿਆ ਅਸੀਂ ਲੈ ਕੇ ਚੱਲਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਇੱਕ ਤਾਂ ਜਿਹੜਾ ਪਰਚਾ 307 ਦਾ, ਉਹ ਸਾਡੇ ਪਿੰਡਾਂ ਵਾਲਾ 307 ਨਹੀਂ ਹੈ। ਕਈ ਵਾਰੀ ਅਗਲਾ ਕਹਿੰਦਾ 307 ਧਾਰਾ ਜਿਹੜੀ ਸਾਡੇ ਪਿੰਡਾਂ 'ਚ ਹੁੰਦੀ ਹੈ ਨਾ, 307 ਧਾਰਾ, ਇਹ ਉਹ ਨਹੀਂ ਹੈ। ਪ੍ਰਧਾਨ ਮੰਤਰੀ ਨੂੰ ਮਾਰਨ ਦੀ 307 ਹੈ। ਇਹ ਜਿਹੜੀ 307 ਹੈ, ਜਿਹੜਾ ਬੰਦਾ ਇਹਦੇ ਚ ਅੰਦਰ ਚਲੇ ਗਿਆ ਉਹ ਬਾਹਰ ਨਹੀਂ ਆਉਣਾ ਹੈ। ਜਿਹੜਾ ਬੰਦਾ ਇਸ ਮੁਕੱਦਮੇ ਚ ਅੰਦਰ ਚਲਿਆ ਗਿਆ ਉਹ ਬਾਹਰ ਨਹੀਂ ਨਿਕਲ ਸਕੂਗਾ। ਜ਼ਮਾਨਤਾਂ ਜਮੂਨਤਾਂ ਨੂੰ ਭੁੱਲ ਜਾਓ। ਮੈਂ ਉਹਨਾਂ ਵੀਰਾਂ ਨੂੰ ਵੀ ਅਪੀਲ ਕਰਦਾ ਜਿਨ੍ਹਾਂ ਤੇ ਪਰਚਾ ਦਰਜ ਹੈ, ਉਹ ਪੇਸ਼ ਨਾ ਹੋਣ, ਉਹ ਪੇਸ਼ ਨਾ ਹੋਣ। ਉਦੋਂ ਵੀ ਸੱਦਾ ਸਾਡਾ ਸੀ, ਸਾਡਾ ਸੱਦਾ ਸੀ, ਪ੍ਰਧਾਨ ਮੰਤਰੀ ਨੇ ਸਾਨੂੰ ਦਿੱਲੀ ਨਹੀਂ ਵੜਨ ਦਿੱਤਾ, ਅਸੀਂ ਉਹਨੂੰ ਪੰਜਾਬ 'ਚ ਨਹੀਂ ਵੜਨ ਦੇਣਾ।
ਜਿੰਦਾਬਾਦ, ਜਿੰਦਾਬਾਦ।
ਅਸੀਂ ਐਸਕੇਐਮ ਨੇ ਸੱਦਾ ਦਿੱਤਾ ਸੀ, ਸਾਰੇ ਪੰਜਾਬ 'ਚ ਬੀਜੇਪੀ ਦਾ ਬਾਈਕਾਟ ਕਰੋ। ਸਾਰੇ ਪੰਜਾਬ ਨੇ ਬੀਜੇਪੀ ਦਾ ਬਾਈਕਾਟ ਕੀਤਾ। ਸਾਰੇ ਪੰਜਾਬ 'ਚੋਂ ਇੱਕ ਵੀ ਅਸੀਂ ਬੀਜੇਪੀ ਦਾ ਉਮੀਦਵਾਰ ਜਿੱਤ ਕੇ ਨਹੀਂ ਜਾਣ ਦਿੱਤਾ ਪੰਜਾਬ 'ਚ। ਸਾਡੇ ਸੱਦੇ ਤੇ ਲੋਕਾਂ ਨੇ ਉਹ ਰੈਲੀ 'ਚ ਨਹੀਂ ਆਏ, ਸਾਡੇ ਸੱਦੇ ਤੇ ਲੋਕ ਰੈਲੀ 'ਚ ਨਹੀਂ ਆਏ। ਇਸ ਨੂੰ ਵੇਖ ਕੇ ਪ੍ਰਧਾਨ ਮੰਤਰੀ ਨੇ ਜਦੋਂ ਰਿਪੋਰਟ ਲਈ ਬਠਿੰਡਾ ਅੱਡੇ ਤੇ ਵੀ ਕੁਰਸੀਆਂ ਤਾਂ ਖਾਲੀ ਹੈ, ਮੈਂ ਖਾਲੀ ਕੁਰਸੀਆਂ ਨੂੰ ਸੰਬੋਧਨ ਕਰੂੰ, ਬਾਕੀ ਸਾਰਾ ਡਰਾਮਾ ਰਚਿਆ ਫਿਰ। ਤੇ ਆ ਵੀ ਉਹ ਡਰਾਮੇ ਦਾ ਪਾਰਟ ਹੈ ਆ ਜਿਹੜਾ ਹੁਣ ਕੀਤਾ। 3 ਸਾਲ ਪਿੱਛੋਂ ਆ ਕੇ ਭਗਵੰਤ ਮਾਨ ਨੇ ਕਿਸਾਨਾਂ ਤੇ ਧਾਰਾ ਵਧਾਤੀਆਂ, ਧਾਰਾ ਵੀ ਬਹੁਤ ਸੀਰੀਅਸ ਵਧਾਈਆਂ। ਮੈਂ ਜੇ ਇਹਦਾ ਲਿੰਕ ਜੋੜਾਂ, ਮੁੱਦਗੀ ਦੇ ਸਥਾਨ ਤੇ ਖਾਲਸਾ ਫੌਜ ਤੇ ਅੰਗਰੇਜ਼ਾਂ ਦੀ ਫੌਜ 'ਚ ਟੱਕਰ ਹੋਈ। ਮੁੱਦਗੀ ਦੇ ਸਥਾਨ ਤੇ ਖਾਲਸਿਆਂ ਨੇ ਕੁੱਟ-ਕੁੱਟ ਕੇ ਅੰਗਰੇਜ਼ ਮੋਗੇ ਵਾੜਤੇ, ਪਰ ਗਦਾਰ ਜਾ ਜੁੜੇ, ਗਦਾਰ ਅੰਗਰੇਜ਼ਾਂ ਨਾਲ ਜਾ ਜੁੜੇ, ਜੁੜ ਕੇ ਜਾ ਕੇ ਅੰਗਰੇਜ਼ਾਂ ਨੂੰ ਮੋਗਿਓਂ ਮੋੜ ਕੇ ਲਿਆਏ, ਸਾਡੇ ਪੰਜਾਬ ਨੂੰ ਗੁਲਾਮ ਕੀਤਾ। ਤੇ ਅੱਜ ਆ ਗਦਾਰ ਆ ਜਿਨ੍ਹਾਂ ਨੇ ਪਰਚਾ ਦਰਜ ਕੀਤਾ, ਇਹ ਪੰਜਾਬ ਦੇ ਗਦਾਰ ਆ ਜਿਹੜੇ ਜਿੰਨੇ ਅਫਸਰਾਂ ਨੇ ਪਰਚਾ ਦਰਜ ਕੀਤਾ, ਇਹ ਪੰਜਾਬ ਦੇ ਗਦਾਰ ਆ, ਪੰਜਾਬ ਨਾਲ ਗਦਾਰੀ ਕਰ ਰਹੇ ਅੱਜ ਲੋਕ। ਅੱਜ ਜਿਹੜੇ ਬੀਜੇਪੀ ਨਾਲ ਜੁੜੇ ਲੋਕ ਹੈ ਪੰਜਾਬ 'ਚ, ਜਦੋਂ ਬੀਜੇਪੀ ਪੰਜਾਬੀਆਂ ਨੂੰ ਦੇਖਣਾ ਨਹੀਂ ਚਾਹੁੰਦੀ ਹੈ ਤੇ ਅੱਜ ਉਹਦੇ ਨਾਲ ਜੁੜਨਾ, ਤੇ ਮੈਨੂੰ ਬਹੁਤ ਅਫਸੋਸ ਹੈ ਇੱਕ ਗੱਲ ਦਾ, ਜਿੰਨੀਆਂ ਵੋਟਾਂ ਰਾਣਾ ਸੋਢੀ ਫਿਰੋਜ਼ਪੁਰ ਚੋਂ ਲੈ ਕੇ ਗਿਆ, ਉਹ ਬੀਜੇਪੀ ਦੀਆਂ ਵੋਟਾਂ ਸਾਡੇ ਰੜਕਦੀਆਂ, ਉਹ ਰੜਕਦੀਆਂ ਹੀ ਨਹੀਂ, ਵੋਟਾਂ ਪੈਣੀਆਂ ਨਹੀਂ ਸੀ ਚਾਹੀਦੀਆਂ ਰਾਣਾ ਸੋਢੀ ਨੂੰ। ਰਾਣਾ ਸੋਢੀ, ਰਾਜਾ ਅਮਰਿੰਦਰ, ਢੀਂਡਸਾ ਅੱਜ ਪੰਜਾਬ ਦੇ ਗਦਾਰ ਲੋਕ ਹੈ। ਅੱਜ ਨੰਗੀ ਚਿੱਟੀ ਗਦਾਰੀ ਹੋ ਰਹੀ ਹੈ, ਪੰਜਾਬ ਨੂੰ ਮਾਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਸਾਡਾ ਪੰਜਾਬ ਪਾਕਿਸਤਾਨ ਨਾਲ ਕੀ ਵਿਰੋਧ ਆ ਬਈ? ਕੋਈ ਹੈ ਵਿਰੋਧ? ਉਧਰ 8 ਕਰੋੜ ਪੰਜਾਬੀ ਆ, ਅਸੀਂ ਇੱਥੇ 1.5 ਕਰੋੜ ਪੰਜਾਬੀ। ਉਧਰ ਵੀ ਪੰਜਾਬੀ ਆ, ਅਸੀਂ ਵੀ ਪੰਜਾਬੀ ਆ। ਸਾਡਾ ਕੋਈ ਇੱਕ ਦੂਜੇ ਨਾਲ ਲੜਾਈ ਨਹੀਂ, ਸਾਡੀ ਕੋਈ ਲੜਾਈ ਨਹੀਂ ਹੈ। ਜਾਣ ਕੇ ਬਾਰਡਰ ਤੇ ਪੁਲਿਸ ਲਾ ਕੇ ਸਾਨੂੰ ਅਲੱਗ-ਅਲੱਗ ਕੀਤਾ ਵਾ ਤੇ ਸਾਡਾ ਬਾਰਡਰ ਖੁੱਲਣਾ ਚਾਹੀਦਾ।
ਜਿਹੜਾ ਸਾਡਾ ਬਾਰਡਰ ਹੈ, ਖੁੱਲ੍ਹਣਾ ਚਾਹੀਦਾ। ਮੋਦੀ ਕਹਿੰਦਾ ਤੁਹਾਡੀ ਕਣਕ ਨਹੀਂ ਉਧਰ ਵਿਕਣ ਦੇਣੀ, ਤੁਹਾਡਾ ਝੋਨਾ ਨਹੀਂ ਵਿਕਣ ਦੇਣਾ ਉਧਰ। ਦੱਸੋ ਅਸੀਂ ਕਿੱਥੇ ਵੇਚੀਏ ਝੋਨਾ ਤੇ ਕਣਕ? ਉਹ ਕਹਿੰਦੇ ਪੰਜਾਬ ਦਾ ਚੌਲ ਮਾੜਾ ਹੋ ਗਿਆ, ਪੰਜਾਬ ਦਾ ਚੌਲ ਖਾਣ ਦੇ ਯੋਗ ਨਹੀਂ ਹੈ। 40 ਸਾਲ ਸਾਡਾ ਚੌਲ ਖਾਂਦੇ ਰਹੇ ਆ, 40 ਸਾਲ ਸਾਡਾ ਚੌਲ ਖਾਂਦੇ ਰਹੇ ਆ, ਹੁਣ ਕਹਿੰਦੇ ਤੁਹਾਡਾ ਚੌਲ ਮਾੜਾ, ਹੁਣ ਕਹਿੰਦੇ ਤੁਹਾਡੀ ਕਣਕ ਨਹੀਂ ਖਰੀਦਣੀ ਅਸੀਂ, ਹੁਣ ਕਹਿੰਦੇ ਤੁਹਾਡੀ ਯੂਨੀਵਰਸਿਟੀ ਨਹੀਂ ਛੱਡਣੀ ਅਸੀਂ, ਹੁਣ ਕਹਿੰਦੇ ਤੁਹਾਨੂੰ ਪਾਣੀ ਨਹੀਂ ਦੇਣਾ ਅਸੀਂ। ਪੰਜਾਬੀਓ, ਕਰੋਗੇ ਕੀ ਤੁਸੀਂ? ਪੰਜਾਬੀਓ, ਅੱਜ ਲੜਨ ਮਰਨ ਤੋਂ ਬਿਨਾਂ ਕੋਈ ਗੁਜ਼ਾਰਾ ਨਹੀਂ। ਅੱਜ ਉਹ ਜਿਹੜਾ ਸਾਡਾ ਖਾਲਸਾ ਰਾਜ ਸੀ, ਅੱਜ ਪੰਜਾਬੀਆਂ ਦਾ ਰਾਜ ਹੋਣਾ ਚਾਹੀਦਾ। ਪੰਜਾਬੀਆਂ ਨੂੰ ਇਕੱਠੇ ਹੋਣਾ ਚਾਹੀਦਾ। ਪੰਜਾਬੀਆਂ ਨੂੰ ਇਕੱਠੇ ਕੀਤਾ ਜਾ ਰਿਹਾ। ਆ ਸਾਰੇ ਜਿਹੜੇ ਪੁਲਿਸ ਅਫਸਰ ਹੈ, ਅੱਜ ਸਰਕਾਰਾਂ ਦੀ ਬੋਲੀ ਬੋਲ ਕੇ ਇਹ ਬੀਜੇਪੀ ਨਾਲ ਰਲੇ ਹੋਏ ਆ, ਪੰਜਾਬ ਨੂੰ ਖਰਾਬ ਕਰਨਾ ਚਾਹੁੰਦੇ। ਇਸ ਕੇਸ ਲਈ ਅਸੀਂ ਐਸਕੇਐਮ ਸਾਰਾ ਜ਼ੋਰ ਲਾਵਾਂਗੇ। ਇਹ ਕੇਸ ਬਾਅਦ ਜੇ ਨਾ ਵਾਪਸ ਕਰਾ ਸਕੇ, ਸਾਡੀ ਇੱਕ ਤੌਹੀਨ ਆ ਪੰਜਾਬੀਆਂ ਦੀ। ਜੇ ਕੇਸ ਸਾਡਾ ਵਾਪਸ ਨਹੀਂ ਹੁੰਦਾ, ਇਹਨਾਂ ਸਜ਼ਾਵਾਂ ਹੋ ਜਾਂਦੀਆਂ ਕਿਤੇ ਇਹਨਾਂ ਕੇਸਾਂ ਦੇ ਵਿੱਚ, ਪੰਜਾਬੀਆਂ ਦੀ ਤੌਹੀਨ ਹੈ। ਪੰਜਾਬੀਆਂ ਨੂੰ ਲੜ ਮਰਨਾ ਚਾਹੀਦਾ। ਇਹ ਸ਼ੰਭੂ ਤੇ ਉਸ ਮੋਰਚੇ ਨਾਲੋਂ ਕਿਤੇ ਵੱਡਾ ਮੋਰਚਾ। ਸ਼ੰਭੂ ਤੇ ਟਿਕਰੀ ਜਾਂ ਹੋਰ ਕੋਈ ਵੀ ਮੋਰਚਾ ਹੋਵੇ, ਜਾਂ ਅੱਜ ਜਿਹੜਾ ਨਵਾਂ ਡਰਾਫਟ ਆਇਆ, ਜਿਹੜਾ ਤਿੰਨ ਕਾਨੂੰਨ ਅਸੀਂ ਰੱਦ ਕਰਾ ਕੇ ਆਏ ਦਿੱਲੀ 'ਚ, ਉਹ ਫਿਰ ਡਰਾਫਟ ਭੇਜਤਾ ਪੰਜਾਬ ਸਰਕਾਰ ਨੂੰ ਵੀ ਪਾਸ ਕਰੋ, ਪਰ ਇਹ ਉਹਨਾਂ ਸਾਰਿਆਂ ਤੋਂ ਆਹ ਕੇਸ ਉਦੋਂ ਵੱਡਾ ਹੈ। ਇਹਦੇ ਲਈ ਅਸੀਂ ਸਾਰਾ ਜ਼ੋਰ ਲਾਵਾਂਗੇ। ਮੇਰੀ ਜਥੇਬੰਦੀ ਦਾ ਜਨਰਲ ਸਕੱਤਰ ਪਹਿਲਾਂ ਕਹਿ ਕੇ ਗਿਆ ਵੀ ਅਸੀਂ ਕਿਰਤੀ ਕਿਸਾਨ ਯੂਨੀਅਨ ਸਾਰਾ ਜ਼ੋਰ ਲਾ ਦਿਆਂਗੇ। ਫਿਰੋਜ਼ਪੁਰ ਜ਼ਿਲ੍ਹੇ ਦੇ ਐਸਐਸਪੀਆਂ ਨੂੰ ਘੇਰਨਾ, ਇੱਥੋਂ ਦੇ ਡੀਸੀਆਂ ਨੂੰ ਘੇਰਨਾ, ਸਾਰੇ ਪੰਜਾਬ 'ਚ ਬੰਦ ਕਰਾਉਣਾ, ਜਿੱਥੋਂ ਤੱਕ ਵੀ ਅੰਦੋਲਨ ਜਾ ਸਕਿਆ ਅਸੀਂ ਲੈ ਕੇ ਚੱਲਾਂਗੇ। ਘਰ ਘਰ ਜਾਵਾਂਗੇ। ਪੰਜਾਬੀਓ, ਲੜਨ ਦਾ ਵੇਲਾ ਹੈ। ਪੰਜਾਬੀਓ, ਲੜਨ ਦਾ ਵੇਲਾ ਹੈ। ਜੇ ਕੇਸ ਪੈਣ ਲੱਗ ਗਏ, ਐਡੀਆਂ ਐਡੀਆਂ ਵੱਡੇ ਕੇਸਾਂ 'ਚ ਸਾਡੇ ਬੰਦੇ ਫਸਣ ਲੱਗ ਗਏ, ਇੱਥੇ ਕਿਸੇ ਨੇ ਲੜਾਈ ਨਹੀਂ ਲੜਨੀ ਹੈ। ਛੱਪਾ ਪੈ ਜੂ ਸਾਡੇ ਤੇ ਛੱਪਾ। ਇਹ ਛੱਪਾ ਤੋੜਨਾ ਅੱਜ, ਜਿਹੜਾ ਸਾਡੇ ਤੇ ਛੱਪਾ ਪਾਇਆ ਜਾ ਰਿਹਾ ਨਾ, ਇਹ ਛੱਪਾ ਤੋੜਨਾ। ਜਿੰਨਾ ਵੀ ਮਰਜ਼ੀ ਹੋ ਜਾਏ, ਇਹ ਕੇਸ ਵਾਪਸ ਕਰਾ ਕੇ ਹਟਣਾ, ਉਦੋਂ ਤੱਕ ਸਾਡਾ ਅੰਦੋਲਨ ਹੈ। ਬਾਕੀ ਅਸੀਂ ਧੰਨਵਾਦੀ ਹਾਂ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਨੇ, ਜਿਨ੍ਹਾਂ ਨੇ ਅੱਜ ਪਹਿਲੇ ਦਿਨ ਮੋਰਚਾ ਲਾਇਆ।
ਅਸੀਂ ਸ਼ਮੂਲੀਅਤ ਕੀਤੀ, ਹੋਰ ਜਥੇਬੰਦੀਆਂ ਨੇ ਕੀਤੀ ਆ। ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੀਆਂ ਸਾਰੀਆਂ ਜਥੇਬੰਦੀਆਂ ਨੂੰ, ਭਾਵੇਂ ਉਹ ਕਿਸੇ ਮਹਿਕਮੇ ਦੇ ਵਿੱਚ ਹੈ, ਅਸੀਂ ਇਹ ਅਪੀਲ ਕਰਦੇ ਹਾਂ ਵੀ ਇਸ ਕੇਸ ਲਈ, ਲੜਾਈ ਲਈ ਇਕੱਠੇ ਹੋ ਕੇ ਲਾਂਗੜ ਬੰਨ੍ਹ ਲਓ, ਲਾਂਗੜ ਬੰਨ੍ਹੋ। ਇਹ ਕੇਸ ਆਪਾਂ ਵਾਪਸ ਕਰਾਉਣਾ। ਅਸੀਂ ਉਹਨਾਂ ਲੋਕਾਂ ਦੀ ਢਾਲ ਬਣਨਾ ਜਿਨ੍ਹਾਂ ਤੇ ਪਰਚਾ ਹੈ। ਪਰਚਾ 25 26 ਤੇ ਨਹੀਂ, 150 ਬੰਦਾ ਹੋਰ ਪਾਇਆ ਉਹਦੇ, ਜਿਹਨੂੰ ਮਰਜ਼ੀ ਤੁੰਨੀ ਜਾਣ, ਉਹਦੇ ਵਿੱਚ ਜਿਹਨੂੰ ਮਰਜ਼ੀ ਤੁੰਨੀ ਜਾਣ। ਇਹ ਸੈਂਟਰ ਦੀਆਂ ਏਜੰਸੀਆਂ, ਪੰਜਾਬ ਦੀਆਂ ਏਜੰਸੀਆਂ ਨੇ ਰਲ ਕੇ ਕੀਤਾ। ਸੈਂਟਰ ਦੀਆਂ ਏਜੰਸੀਆਂ, ਪੰਜਾਬ ਦੀਆਂ ਏਜੰਸੀਆਂ, ਭਗਵੰਤ ਮਾਨ, ਮੋਦੀ, ਉਹਦੇ ਸਾਰੇ ਮਹਿਕਮੇ, ਸਾਰਿਆਂ ਨੇ ਰਲ ਕੇ ਸਾਜ਼ਿਸ਼ ਰਚੀ ਆ। ਤਾਂ ਕਿ ਉਹ ਇਹ ਕਹਿੰਦੇ ਆ ਪੰਜਾਬੀਆਂ ਨੂੰ ਜ਼ਿਆਦੇ ਆ ਐਮਐਸਪੀ ਦਾ, ਉਹ ਕਹਿੰਦੇ ਇਹੀ ਲਾਈ ਰੱਖਦੇ ਆ ਧਰਨੇ। ਇਹਦੇ ਚੋਂ ਸਾਨੂੰ ਸਬਕ ਸਿਖਾਉਣ ਦੀ ਗੱਲ ਆ। ਇਹ ਕੇਸ ਨਾ ਰੋਕ ਸਕੇ, ਹੋਰ ਵੀ ਕੇਸ ਠਾਹ ਠਾਹ ਕਰਦੇ ਤੁਰੇ ਆਉਣਗੇ, ਹੋਰ ਕੇਸ ਵੀ ਤੁਰੇ ਆਉਣੇ ਆ। ਇਸ ਵਾਸਤੇ ਲੜਾਈ ਆ। ਮੈਂ ਇਹ ਜਿਹੜੇ ਗਦਾਰ ਲੋਕ ਆ, ਜਿਹੜੇ ਪਰਚੇ ਬਣਾਉਂਦੇ ਹੋਰ ਕਰਦੇ ਆ, ਮੈਂ ਉਹਨਾਂ ਨੂੰ ਕਹਿੰਦਾ ਉਹਨਾਂ ਦੀਆਂ ਜ਼ਮੀਰਾਂ ਮਰ ਗਈਆਂ ਲੋਕਾਂ ਦੀਆਂ। ਕਿਹੜੇ ਥਾਣੇਦਾਰ ਨੂੰ ਨਹੀਂ ਪਤਾ, ਕਿਹੜੇ ਡੀਐਸਪੀ ਨੂੰ ਪਤਾ ਵੀ 307 ਕਦੋਂ ਲੱਗਦੀ ਹੈ? 307 ਉਦੋਂ ਲੱਗਦੀ ਜਦੋਂ ਵੱਢਿਆ ਪਿਆ ਹੋਵੇ ਬੰਦਾ, ਜਦੋਂ ਅੱਧਾ ਮਰਨ ਵਾਲਾ ਹੋਵੇ ਬੰਦਾ, ਉਦੋਂ ਲੱਗਦੀ ਹੈ। ਉਹਨੂੰ ਝਰੀਟ ਨਹੀਂ ਆਈ ਹੈ, ਉਹ 5 ਕਿਲੋਮੀਟਰ ਪਿੱਛੋਂ ਮੁੜ ਗਿਆ, ਇਹ ਵੀ ਨਹੀਂ ਪਤਾ ਮੁੜਿਆ ਕਿ ਨਹੀਂ, ਆਇਆ ਵੀ ਕਿ ਨਹੀਂ ਆਇਆ। ਇਸ ਬਾਰੇ ਵੀ ਭੁਲੇਖਾ ਵੀ ਉਹ ਆਇਆ ਕਿ ਨਹੀਂ ਆਇਆ, ਵੀ ਮੋਦੀ ਇੱਥੇ ਪੰਜਾਬ 'ਚ ਆਇਆ ਕਿ ਨਹੀਂ ਆਇਆ, ਇਹ ਵੀ ਕੋਈ ਪੱਕਾ ਨਹੀਂ ਪਤਾ। ਇਹਦਾ ਮਤਲਬ ਜੋ ਮਰਜ਼ੀ ਝਰੀਟੀ ਚੱਲੋ ਹੈ, ਜੋ ਮਰਜ਼ੀ ਲਿਖੀ ਚੱਲੋ। ਇਹ ਸਾਲੀ ਕਾਹਦੀ ਡੈਮੋਕ੍ਰੇਸੀ ਨੂੰ ਕਹਿੰਦੇ? ਕਹਿਣਗੇ ਨਾ ਦੁਨੀਆ ਦੀ ਸਭ ਤੋਂ ਵੱਡੀ ਡੈਮੋਕ੍ਰੇਸੀ, ਕਹਿਣਗੇ ਸਭ ਤੋਂ ਵੱਡੀ ਡੈਮੋਕ੍ਰੇਸੀ, ਸਭ ਤੋਂ ਵੱਡਾ ਝੂਠ ਸਾਲਾ ਇਹ, ਜਿਹੜਾ ਹਿੰਦੁਸਤਾਨ ਦਾ ਸਭ ਤੋਂ ਵੱਡਾ ਝੂਠ ਹੈ। ਇਹ ਡੈਮੋਕ੍ਰੇਸੀ, ਇਹ ਡਿਕਟੇਟਰਸ਼ਿਪ ਹੈ। ਅੱਜ ਡਿਕਟੇਟਰਸ਼ਿਪ ਹੈ ਹਿੰਦੁਸਤਾਨ ਦੇ ਵਿੱਚ। ਉਹ ਲੋਕ ਭੁਲੇਖੇ ਦਾ ਸ਼ਿਕਾਰ ਹੈ ਜਿਹੜੇ ਕਹਿੰਦੇ ਇੱਥੇ ਡੈਮੋਕ੍ਰੇਸੀ ਹੈ, ਜਿਹੜੇ ਕਹਿੰਦੇ ਜਮਹੂਰੀਅਤ ਹੈ, ਜਿਹੜੇ ਕਹਿੰਦੇ ਚੋਣਾਂ ਵੋਟਾਂ ਨਾਲ ਚੁਣੇ ਜਾਂਦੇ ਲੋਕ। ਇੱਥੇ ਵੋਟਾਂ ਨਾਲ ਨਹੀਂ ਚੁਣੇ ਜਾਂਦੇ ਲੋਕ, ਇੱਥੇ ਧੱਕੇਸ਼ਾਹੀਆਂ ਨਾਲ ਚੁਣੇ ਜਾਂਦੇ ਲੋਕ, ਇੱਥੇ ਧੱਕੇਸ਼ਾਹੀਆਂ ਨਾਲ ਚੁਣੇ ਜਾਂਦੇ ਆ, ਇੱਥੇ ਪੈਸਿਆਂ ਨਾਲ ਖਰੀਦੇ ਜਾਂਦੇ ਲੋਕ, ਇੱਥੇ ਪੈਸੇ ਬਹਾਏ ਜਾਂਦੇ ਆ। ਇਸ ਵਾਸਤੇ ਮੈਂ ਐਸਕੇਐਮ ਦੇ ਲੀਡਰਾਂ ਨੂੰ ਵੀ, ਐਸਕੇਐਮ ਨੂੰ ਵੀ ਅਪੀਲ ਕਰੂੰਗਾ, ਇਸ ਕੇਸ ਤੇ ਜਿੰਨਾ ਜ਼ੋਰ ਆ ਲਾ ਦਿਓ। ਅੱਜ ਸਾਡੇ ਲਈ ਇਹ, ਮੈਂ ਕਹਿ ਚੁੱਕਿਆ, ਪ੍ਰੈਸਟੀਜ ਕੁਐਸਚਨ ਹੈ। ਅਸੀਂ ਇਹਨੂੰ ਵਾਪਸ ਕਰਾਉਣ ਲਈ ਸਾਰਾ ਜ਼ੋਰ ਲਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।